ਆਹ ਲਓ ਡੈਡੀ ਜੀ, ਪਾਣੀ ਪੀ ਲਓ। ਡੈਡੀ ਜੀ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸੀ।
ਹਾਂ ਪੁੱਛ ਪੁੱਤ, ਕੀ ਪੁੱਛਣਾ?
ਡੈਡੀ ਜੀ, ਇਹ ਦੁਆਵਾਂ ਕੀ ਹੁੰਦੀਆਂ ਨੇ?
ਦੁਆਵਾਂ ਪੁੱਤਰਾ, ਜਿਵੇਂ ਪਿਓ ਆਪਣੇ ਪੁੱਤ ਲਈ ਦੁਆ ਮੰਗਦਾ ਹੈ ਕਿ ਉਹਦੀ ਲੰਮੀ ਉਮਰ ਹੋਵੇ, ਉਸੇ ਤਰ੍ਹਾਂ ਮਾਂ ਆਪਣੇ ਪੁੱਤ ਲਈ ਦੁਆ ਮੰਗਦੀ ਹੈ ਕਿ ਮੇਰੇ ਪੁੱਤ ਦੀ ਲੰਮੀ ਉਮਰ ਹੋਵੇ, ਉਹ ਸਦਾ ਖੁਸ਼ ਰਵੇ, ਉਹਨੂੰ ਤੱਤੀ ਵਾ ਨਾ ਲੱਗੇ ਤੇ ਉਹ ਸਦਾ ਜਵਾਨੀਆਂ ਮਾਣੇ। ਇਹਨੂੰ ਕਹਿੰਦੇ ਆ ਦੁਆਵਾਂ।
ਡੈਡੀ, ਕੀ ਭੈਣਾਂ ਵੀ ਆਪਣੇ ਭਰਾਵਾਂ ਲਈ ਦੁਆਵਾਂ ਮੰਗਦੀਆਂ ਨੇ?
ਇਸ ਦੁਨੀਆ ਤੇ ਭੈਣ ਤੇ ਭਰਾ ਦਾ ਸਭ ਤੋਂ ਗੂੜ੍ਹਾ ਰਿਸ਼ਤਾ ਹੁੰਦਾ ਹੈ। ਭੈਣਾਂ ਤਾਂ ਭਰਾਵਾਂ ਲਈ ਸਾਰੀ ਉਮਰ ਦੁਆਵਾਂ ਮੰਗਦੀਆਂ।
ਡੈਡੀ, ਜੇ ਭੈਣਾਂ ਆਪਣੇ ਭਰਾਵਾਂ ਲਈ ਸਾਰੀ ਉਮਰ ਦੁਆਵਾਂ ਮੰਗਦੀਆਂ ਨੇ, ਤਾਂ ਭਰਾਵਾਂ ਦਾ ਵੀ ਫ਼ਰਜ਼ ਬਣਦਾ ਹੋਊ ਕਿ ਰੱਖੜੀ ਵਾਲੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਕਹਵੇ ਕਿ ਭੈਣੇ, ਰੱਖੜੀ ਵਾਲੇ ਦਿਨ ਰੱਖੜੀ ਜ਼ਰੂਰ ਬੰਨ੍ਹ ਕੇ ਜਾਈਂ।
ਮਤਲਬ?
ਮਤਲਬ ਇਹ ਕਿ ਆਹ ਫੜੋ ਫੋਨ ਤੇ ਆਪਣਾ ਫ਼ਰਜ਼ ਪੂਰਾ ਕਰੋ ਤੇ ਭੂਆ ਜੀ ਨੂੰ ਫੋਨ ਕਰਕੇ ਕਹੋ ਕਿ ਪਰਸੋਂ ਰੱਖੜੀ ਹੈ ਤੇ ਰੱਖੜੀ ਬੰਨ੍ਹਣ ਜ਼ਰੂਰ ਆਉਣ।
ਓ ਵਾਹ ਪੁੱਤਰਾ, ਜਿਉਂਦਾ ਵਸਦਾ ਰਹਿ, ਜਵਾਨੀਆਂ ਮਾਣ। ਅੱਜ ਤੂੰ ਇੱਕ ਭਰਾ ਨੂੰ ਉਸ ਦਾ ਫ਼ਰਜ਼ ਯਾਦ ਕਰਵਾਤਾ। ਲਿਆ ਫੜਾ ਫੋਨ, ਮੈਂ ਹੁਣੇ ਤੇਰੀ ਭੂਆ ਨੂੰ ਫੋਨ ਕਰਦਾ। ਹੈਲੋ।
ਹੈਲੋ, ਕੌਣ?
ਭੈਣੇ, ਮੈਂ ਬੋਲਦਾ, ਤੇਰਾ ਵੀਰ, ਤੇਰਾ ਭਰਾ ਦੇਬਾ।
ਐਨੇ ਸਾਲਾਂ ਬਾਅਦ ਭੈਣ ਦੀ ਯਾਦ ਕਿਵੇਂ ਆ ਗਈ ਵੀਰੇ?
ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੂੰ ਸਾਰੇ ਗਿਲਵੇ ਸ਼ਿਕਵੇ ਦੂਰ ਕਰਕੇ ਭੈਣੇ, ਪਰਸੋਂ ਰੱਖੜੀ ਹੈ, ਤੂੰ ਆਪਣੇ ਭਰਾ ਦੇ ਤੇ ਭਤੀਜੇ ਦੇ ਰੱਖੜੀ ਬੰਨ੍ਹਣ ਜ਼ਰੂਰ ਆਈਂ। ਬੋਲ, ਆਏਂਗੀ ਨਾ? ਅਸੀਂ ਦੋਨੇ ਤੇਰਾ ਇੰਤਜ਼ਾਰ ਕਰਾਂਗੇ। ਆਏਂਗੀ ਨਾ?
ਹਾਂ ਵੀਰੇ, ਮੈਂ ਰੱਖੜੀ ਬੰਨ੍ਹਣ ਜ਼ਰੂਰ ਆਉਂਗੀ। ਭਰਾ ਬੁਲਾਵੇ ਤੇ ਭੈਣ ਨਾ ਆਵੇ, ਇਹ ਕਿਵੇਂ ਹੋ ਸਕਦਾ ਝੱਲਿਆ? ਮੈਂ ਰੱਖੜੀ ਬੰਨ੍ਹਣ ਜ਼ਰੂਰ ਆਉਂਗੀ ਵੀਰੇ, ਜ਼ਰੂਰ ਆਉਂਗੀ ਰੱਖੜੀ ਬੰਨ੍ਹਣ। ਹਾਂ ਵੀਰੇ, ਮੈਂ ਆਪਦੇ ਭਰਾ ਤੇ ਭਤੀਜੇ ਦੇ ਰੱਖੜੀ ਬੰਨ੍ਹਣ ਜ਼ਰੂਰ ਆਉਂਗੀ, ਜ਼ਰੂਰ ਆਉਂਗੀ ਵੀਰੇ।
ਏ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਭਰਾ ਤੇ ਭਤੀਜੇ ਨੂੰ ਸਦਾ ਖੁਸ਼ ਰੱਖੀਂ। ਉਹਨਾਂ ਨੂੰ ਮੇਰੀ ਵੀ ਉਮਰ ਲਾ ਦੇ ਰੱਬਾ। ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਹੈ।
ਭੈਣਾਂ ਦਾ ਦਿਲ ਕਿੰਨਾ ਵੱਡਾ ਹੁੰਦਾ। ਅੱਜ ਮੈਂ ਪੂਰੇ 5 ਸਾਲਾਂ ਬਾਅਦ ਫੋਨ ਕੀਤਾ। ਭੈਣ ਨੇ ਕੁਝ ਨਹੀਂ ਕਿਹਾ, ਫਿਰ ਵੀ ਮੈਨੂੰ ਕਿਹਾ ਕਿ ਵੀਰੇ, ਮੈਂ ਜ਼ਰੂਰ ਆਵਾਂਗੀ, ਮੈਂ ਆਪਣੇ ਭਰਾ ਤੇ ਭਤੀਜੇ ਦੇ ਰੱਖੜੀ ਬੰਨਣ ਜ਼ਰੂਰ ਆਵਾਂਗੀ। ਜਿਉਂਦੀ ਰਹਿ ਭੈਣੇ, ਜਿਉਂਦੀ ਵਸਦੀ ਰਹਿ। ਮੈਂ ਤਾਂ ਆਪਣਾ ਫਰਜ਼ ਪੂਰਾ ਕਰਤਾ, ਹੁਣ ਤੁਸੀਂ ਵੀ ਫੋਨ ਕਰਕੇ ਆਪਣਾ ਫਰਜ਼ ਜ਼ਰੂਰ ਪੂਰਾ ਕਰੋ। ਰੱਖੜੀ ਵਾਲੇ ਦਿਨ ਭੈਣਾਂ ਤੁਹਾਡੇ ਫੋਨ ਦਾ ਇੰਤਜ਼ਾਰ ਕਰਦੀਆਂ ਨੇ, ਉਹਨਾਂ ਨੂੰ ਜ਼ਰੂਰ ਫੋਨ ਕਰੋ। ਆਪਣੀਆਂ ਭੈਣਾਂ ਨੂੰ ਨਾ ਭੁਲਾਓ, ਕਿਉਂਕਿ ਭੈਣਾਂ ਭਰਾਵਾਂ ਨੂੰ ਕਦੇ ਨਹੀਂ ਭੁਲਾਉਂਦੀਆਂ, ਹਮੇਸ਼ਾ ਯਾਦ ਰੱਖਦੀਆਂ ਨੇ। ਸਤਿ ਸ੍ਰੀ ਅਕਾਲ।